ਇਹ ਅੱਜ ਦੇ ਆਪਣੇ ਸੂਟ ਸੀਗੇ। ਔਰ ਜਿਹੜਾ ਆਪਣੇ ਕੋਲੇ ਕਾਰੀਗਰ ਹੈ, ਉਹ ਆਪਾਂ ਨੇ ਘਰ ਵਿੱਚ ਹੀ ਰੱਖੇ ਹੋਏ ਹੈਗੇ। ਜਿਵੇਂ ਵੀ ਤੁਹਾਨੂੰ ਸੂਟ ਚਾਹੀਦਾ, ਜਿੰਨੀ ਚਾਹੀਦਾ, ਉੱਦਾਂ ਹੀ ਤੁਹਾਨੂੰ ਸੂਟ ਹੈ ਜਿਹੜੇ ਰੈਡੀ ਕਰਕੇ ਮਿਲ ਜਾਣਗੇ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਆਪਣੇ ਕਾਰੀਗਰ ਹੈ ਜੋ ਇੱਥੇ ਘਰ ਦੇ ਵਿੱਚ ਹੀ ਕੰਮ ਕਰਦੇ ਆ। ਇਸ ਤਰ੍ਹਾਂ ਆ ਜਾਏਗਾ ਆਪਣਾ ਸਾਰਾ ਸੈਟਅਪ। ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਇਹਨਾਂ ਕੋਲ ਕਾਰੀਗਰ ਹੈ ਜਾਂ ਨਹੀਂ, ਤਾਂ ਆਪਣਾ ਸਾਰਾ ਜਿਹੜਾ ਕੰਮ ਹੈ ਉਹ ਘਰ ਦੇ ਵਿੱਚ ਹੀ ਹੁੰਦਾ ਗਾ। ਜਦੋਂ ਮਰਜ਼ੀ ਤੁਸੀਂ ਸੂਟ ਹੈਗੇ ਜਿਹੜੇ ਉਹ ਰੈਡੀ ਕਰਵਾ ਸਕਦੇ ਹੋਗੇ। ਅਗਰ ਕਿਸੇ ਨੂੰ ਜਲਦੀ ਆ ਤਾਂ ਜਲਦੀ ਵੀ ਸੂਟ ਹੈ ਜਿਹੜੇ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆਂਗੇ, ਇਹ ਮਸ਼ੀਨ ਪਲੱਸ ਹੈਂਡ ਦੇ ਵਿੱਚ ਹੋਣਗੇ। ਤਾਂ ਅੱਜ ਦੇ ਜਿਹੜੇ ਆਪਣੇ ਸੂਟ ਹੈਗੇ ਹੈਗੇ ਉਹ ਆਪਾਂ ਸਟਾਰਟ ਕਰਦੇ ਆਂਗੇ। ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਇਹ ਹੈਂਡ ਵਰਕ ਦੇ ਵਿੱਚ ਆਏਗਾ। ਹਾਂਜੀ, ਆਪਣੇ ਕੋਲੇ ਇਹ ਹੈ ਜੋ ਫਸਟ ਸੂਟ ਆਏਗਾ। ਇਹ ਬਹੁਤ ਸੋਹਣਾ ਕਲਰ ਹੈ, ਬਰਾਊਨਿਸ਼ ਜਿਹਾ ਕਲਰ ਹੈ। ਵੀਡੀਓ ਦੇ ਵਿੱਚ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਕਾਫੀ ਕਲਰ ਹੈ ਜਿਹੜਾ ਇਹਦਾ ਚੇਂਜ ਆ ਰਿਹਾ ਹੈਗਾ। ਪੂਰੀ ਸ਼ਰਟ ਦੇ ਵਿੱਚ, ਪੂਰੀ ਸ਼ਰਟ ਹੈ ਜਿਹੜੀ ਇਹਦੀ ਕਵਰ ਹੋਏਗੀ। ਇਸ ਤਰ੍ਹਾਂ ਸਿਤਾਰੇ ਦੀਆਂ ਲਾਈਨਸ ਜਾ ਕੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਆਪਣਾ ਜਿਹੜਾ ਸੂਟ ਹੈ ਰੈਡੀ ਹੋਇਆ, ਇਹ ਆਰਡਰ ਤੇ ਰੈਡੀ ਹੋਇਆ। ਤੁਸੀਂ ਵੀ ਇਹ ਕਿਸੇ ਵੀ ਕਲਰ ਦੇ ਵਿੱਚ ਆਪਣਾ ਆਰਡਰ ਦੇ ਕੇ ਜਿਹੜਾ ਸੂਟ ਹੈ ਉਹ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ। ਪੂਰੀ ਸ਼ਰਟ ਜਿਹੜੀ ਇਹਦੀ ਕਵਰ ਹੋ ਜਾਂਦੀ ਹੈ। ਇਹਦੇ ਨਾਲ ਜਿਹੜਾ ਦੁਪੱਟਾ ਆਏਗਾ, ਪਿਓਰ ਚਨੌਨ ਦਾ ਦੁਪੱਟਾ ਲਗਵਾਇਆ ਇਹਨਾਂ ਨੇ ਇਸ ਤਰ੍ਹਾਂ। ਵੀਡੀਓ ਦੇ ਵਿੱਚ ਕਲਰ ਇਸ ਦਾ ਦੁਪੱਟੇ ਦਾ ਵੀ ਚੇਂਜ ਆ ਰਿਹਾ, ਬਿਲਕੁਲ ਸੇਮ ਕਲਰ ਆਏਗਾ। ਸੇਮ ਆਪਾਂ ਨੇ ਉਸੇ ਤਰ੍ਹਾਂ ਗੋਟਾ ਲਗਾ ਕੇ ਦੁਪੱਟੇ ਤੇ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਆਪਣੇ ਕੋਲੇ ਹੈ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਆਏਗਾ ਉਹ ਹੈ, ਜੋ ਆਪਣੇ ਕੋਲੇ ਸੈਕਿੰਡ ਪੀਸ ਹੈ ਉਹ ਹੈ ਸ਼ਿਮਰ ਦੇ ਵਿੱਚ। ਇਹ ਸ਼ਿਮਰ ਸਟੱਫ ਹੈ, ਸਕਿਨ ਕਲਰ ਦੀ ਸ਼ਰਟ ਆਏਗੀ, ਸਕਿਨ ਗੋਲਡਨ। ਇਹ ਆਪਣੇ ਕੋਲੇ ਵਰਕ ਦੀ ਫਿਨਿਸ਼ਿੰਗ ਆਏਗੀ ਇਸ ਤਰ੍ਹਾਂ ਦੇ ਨਾਲ। ਥ੍ਰੈਡ ਹੈ ਇਹਦੇ ਵਿੱਚ ਔਰ ਜਰੀ ਦਾ ਕੰਮ ਆਏਗਾ। ਇਹ ਨੀਚੇ ਘੇਰੇ ਦੇ ਉੱਪਰ ਪੈਚ ਲਗਾ ਕੇ ਆਪਾਂ ਨੇ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਆ। ਬਾਟਮ ਨਾਲ ਦਾ ਪੈਚ ਲੱਗਿਆ ਹੋਇਆ, ਨੈਕ ਤੇ ਵੀ ਐਸੇ ਤਰ੍ਹਾਂ ਹੀ ਪੈਚ ਆਊਗਾ ਤੇ ਸੇਮ ਹੈ ਜੋ ਸਲੀਵਸ ਦੇ ਉੱਪਰ ਪੈਚ ਲਗਾ ਕੇ ਵਰਕ ਕੀਤਾ ਹੋਇਆ ਹੈਗਾ। ਇਹ ਵੀ ਆਪਣੇ ਕੋਲ ਜੋ ਹੈ ਆਰਡਰ ਤੇ ਹੀ ਰੈਡੀ ਹੋਇਆਗਾ। ਅਗਰ ਤੁਸੀਂ ਵੀ ਆਪਣੇ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਵਾਉਣੇ ਆ ਜਾਂ ਮਸ਼ੀਨ ਵਰਕ ਦੇ ਵਿੱਚ, ਤਾਂ ਆਪਾਂ ਵੀਹ ਤੋਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ।
ਇਹ ਵੀ ਅਗਰ ਤੁਸੀਂ ਕਲਰ ਚੇਂਜ ਕਰਵਾਉਣਾ ਹੈ, ਚੇਂਜ ਕਲਰ ਲਈ ਮੈਂ ਇਸ ਲਈ ਬੋਲਦੀ ਹਾਂ ਕਿਉਂਕਿ ਸਾਰੇ ਪੁੱਛਦੇ ਰਹਿੰਦੇ ਹੈਗੇ ਵੀ ਅਸੀਂ ਅਗਰ ਅਦਰ ਕਲਰ ਤੇ ਬਣਵਾਉਣਾ ਤਾਂ ਸੂਟ ਬਣ ਜੂਗਾ। ਉਹ ਤੁਸੀਂ ਆਪਣੇ ਅਕੋਰਡਿੰਗ ਕਲਰ ਚੇਂਜ ਕਰਵਾ ਸਕਦੇ ਹੁੰਦੇ ਹੋਗੇ। ਇਹ ਬਾਟਮ ਹੈ, ਬਾਟਮ ਦੇ ਉੱਪਰ ਇਸ ਤਰ੍ਹਾਂ ਆਪਾਂ ਨੇ ਹੈਂਡ ਵਰਕ ਕਰਕੇ ਜਾਲੀ ਬਣਾਈ ਹੋਈ ਆ। ਜਿਹੜਾ ਕਲਰ ਕੰਬੀਨੇਸ਼ਨ ਹੈ ਇਸ ਸੂਟ ਦਾ, ਉਹ ਵੀ ਬਹੁਤ ਸੋਹਣਾ ਆਏਗਾ। ਬਾਕੀ ਫਿਨਿਸ਼ਿੰਗ ਦੇ ਉੱਪਰ ਸਾਰਾ ਸੂਟ ਹੈ ਜਿਹੜਾ ਜੱਚਦਾ ਹੁੰਦਾ ਗਾ। ਇਸ ਤਰ੍ਹਾਂ ਆਪਣੇ ਸੂਟ ਦੀ ਹੈ ਜੋ ਫੁੱਲ ਫਿਨਿਸ਼ਿੰਗ ਆਏਗੀ। ਸਕਿਨ ਗੋਲਡਨ ਸ਼ਰਟ ਸੀ, ਸ਼ਿਮਰ ਦੇ ਵਿੱਚ ਹੀ ਆਪਣੇ ਕੋਲ ਬਾਟਮ ਆਏਗੀ ਗ੍ਰੀਨ ਕਲਰ ਦੀ। ਇਹ ਸ਼ਿਮਰ ਦੇ ਵਿੱਚ ਵੀ ਜਿਹੜਾ ਸਟੱਫ ਹੈ ਉਹ ਇਸ ਤਰ੍ਹਾਂ ਆ ਗਿਆ ਜਿਵੇਂ ਆਪਣੇ ਕੋਲ ਹੁੰਦੀ ਹੈ, ਹੁਣ ਖਾਦੀ ਦਾ ਜ਼ਿਆਦਾ ਟ੍ਰੈਂਡ ਹੈ, ਤਾਂ ਇਹ ਖਾਦੀ ਸਟੱਫ ਆ ਗਿਆ ਸ਼ਿਮਰ ਦੇ ਵਿੱਚ ਇਸ ਤਰ੍ਹਾਂ। ਇਹ ਆਪਣੇ ਕੋਲੇ ਸੈਕਿੰਡ ਸੂਟ ਸੀ। ਇਸ ਤੋਂ ਬਾਅਦ ਆਪਣੇ ਕੋਲੇ ਮਸ਼ੀਨ ਵਰਕ ਦੇ ਸੂਟ ਆਉਣਗੇ, ਉਹ ਤੁਹਾਨੂੰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਹੈ ਜਿਹੜੇ ਰੈਡੀ ਮਿਲ ਜਾਣਗੇ। ਤੁਸੀਂ ਆਪਣੇ ਅਕੋਰਡਿੰਗ ਜਿਹੜੇ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋਗੇ। ਇਹ ਜੋ ਸੂਟ ਹੈ ਆਪਣੇ ਕੋਲੇ, ਇਹ ਸਟੱਫ ਹੈ ਜੋ ਕਾਟਨ ਦੇ ਵਿੱਚ ਹੋਏਗਾ, ਪਿਓਰ ਕਾਟਨ ਦਾ ਆਪਣੇ ਕੋਲੇ ਇਹ ਸੂਟ ਹੈ। ਇਹ ਜੋ ਹੈ ਆਰਡਰ ਤੇ ਬਣੇ ਇਹ ਵੀ ਸੂਟ। ਕਲਰ ਹੈ ਜਿਹੜਾ ਇਹਦਾ ਲਾਈਟ ਆ ਰਿਹਾ ਹੈਗਾ, ਜੋ ਕਲਰ ਹੈ ਉਹਦੇ ਨਾਲੋਂ ਕਾਫੀ ਲਾਈਟ ਆ ਰਿਹਾ ਇਹ ਕਲਰ। ਇਹ ਕਲਰ ਵੀ ਬਹੁਤ ਸੋਹਣਾ ਪਰਪਲ ਜਿਹਾ, ਮਿੱਠਾ ਪਰਪਲ ਜਿਹਾ ਸ਼ੇਡ ਸੀਗਾ। ਇਹ ਚਾਕ ਦੇ ਉੱਪਰ ਆ ਜਾਊਗਾ, ਇਹ ਹੈ ਜੋ ਸਲੀਵਸ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਜਿਹੜਾ ਆਪਾਂ ਨੇ ਇਹਦੇ ਨਾਲ ਦੁਪੱਟਾ ਦਿੱਤਾ ਹੋਇਆ ਹੈਗਾ ਉਹ ਇਸ ਤਰ੍ਹਾਂ ਡਬਲ ਕਲਰ ਦਾ ਦੁਪੱਟਾ ਆਏਗਾ। ਇਹ ਬਿਲਕੁਲ ਲਾਈਟ weight ਦੁਪੱਟਾ ਹੈ, ਜਿਵੇਂ ਗੁਰਦੁਆਰਾ ਸਾਹਿਬ ਲਈ ਆਪਣੇ ਕੋਲੇ ਬਹੁਤ ਸੋਹਣਾ ਦੁਪੱਟਾ, ਸੌਫਟ ਵੀ ਹੈ। ਇਹ ਹੈ ਜੋ ਟੈਬੀ ਦੇ ਵਿੱਚ ਆਏਗਾ ਦੁਪੱਟਾ। ਇਹ ਤੁਸੀਂ ਜਿਹੜਾ ਵਰਕ ਹੈ ਇਹ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋਗੇ। ਜੋ ਆਪਣੇ ਕੋਲੇ ਨੈਕਸਟ ਸੂਟ ਆਊਗਾ ਕਾਟਨ ਦੇ ਵਿੱਚ, ਉਹ ਇਹ ਵਾਲਾ ਆਊਗਾ। ਇਹ ਵੀ ਆਪਣੇ ਕਾਫੀ ਪੀਸ ਹੈ ਜੋ ਰੈਡੀ ਹੋਏ ਹੈਗੇ, ਕਾਫੀ ਵਾਰ ਇਹ ਡਿਜ਼ਾਈਨ ਆਪਣੇ ਕੋਲ ਰਿਪੀਟ ਹੋ ਚੁੱਕਿਆ। ਇਹ ਆਪਣੇ ਕੋਲੇ ਸੈਕਿੰਡ ਸੂਟ ਆਊਗਾ। ਇਹਦੇ ਆਪਣੇ ਪੈਨਲਸ ਜਾਣਗੇ ਸ਼ਰਟ ਦੇ ਉੱਪਰ ਤੱਕ, ਸੇਮ ਕਲਰ ਲਗਾ ਕੇ ਬੂਟੀ ਪਾਈ ਹੋਈ ਆ, ਪੈਨਲਸ ਵੀ ਸੇਮ ਕਲਰ ਦੀ ਆ ਔਰ ਘੇਰੇ ਦੇ, ਦੇ ਉੱਪਰ ਹੈ ਜੋ ਇਸ ਤਰ੍ਹਾਂ ਸ਼ੀਸ਼ੇ ਔਰ ਕੱਟ ਵਰਕ ਦੀ ਲਾਈਨ ਆ ਜਾਊਗੀ।
ਇਹ ਜਿਹੜਾ ਹੈ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਲੱਗਦਾ। ਇਹ ਵੀ ਤੁਸੀਂ ਕਾਟਨ ਸਟੱਫ ਤੇ ਕਰਵਾਉਣਾ, ਪਸ਼ਮੀਨੇ ਤੇ ਕਰਵਾਉਣਾ, ਇਹ ਡਿਜ਼ਾਈਨ ਹੈ ਜਿਹੜਾ ਇਹ ਵੀ ਬਹੁਤ ਸੋਹਣਾ ਰੈਡੀ ਹੁੰਦਾ। ਫੁੱਲ ਸ਼ਰਟ ਹੈ ਜਿਹੜੀ ਵਰਕ ਦੇ ਵਿੱਚ ਆ ਜਾਂਦੀ ਆ। ਜਿਹੜਾ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਹੋਇਆ ਹੈਗਾ, ਉਹ ਵੀ ਇਸ ਤਰ੍ਹਾਂ ਆਏਗਾ। ਬਿਲਕੁਲ ਬਰੀਕ ਜਿਹੀ ਲਾਈਨਿੰਗ ਹੈ ਸੈਲਫ। ਇਹਦੇ ਨਾਲ ਵੀ ਆਪਾਂ ਨੇ ਜਿਹੜਾ ਹੈ ਟਾਈ ਡਾਈ ਦੁਪੱਟਾ ਕਰਵਾਇਆ ਹੋਇਆ। ਇਹ ਅੱਜ ਦੇ ਆਪਣੇ ਸੂਟ ਸੀਗੇ। ਔਰ ਜਿਹੜਾ ਆਪਣੇ ਕੋਲੇ ਕਾਰੀਗਰ ਹੈ, ਉਹ ਆਪਾਂ ਨੇ ਘਰ ਵਿੱਚ ਹੀ ਰੱਖੇ ਹੋਏ ਹੈਗੇ। ਜਿਵੇਂ ਵੀ ਤੁਹਾਨੂੰ ਸੂਟ ਚਾਹੀਦਾ, ਜਿੰਨੀ ਚਾਹੀਦਾ, ਉੱਦਾਂ ਹੀ ਤੁਹਾਨੂੰ ਸੂਟ ਹੈ ਜਿਹੜੇ ਰੈਡੀ ਕਰਕੇ ਮਿਲ ਜਾਣਗੇ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਆਪਣੇ ਕਾਰੀਗਰ ਹੈ ਜੋ ਇੱਥੇ ਘਰ ਦੇ ਵਿੱਚ ਹੀ ਕੰਮ ਕਰਦੇ ਆ। ਇਸ ਤਰ੍ਹਾਂ ਆ ਜਾਏਗਾ ਆਪਣਾ ਸਾਰਾ ਸੈਟਅਪ। ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਇਹਨਾਂ ਕੋਲ ਕਾਰੀਗਰ ਹੈ ਜਾਂ ਨਹੀਂ, ਤਾਂ ਆਪਣਾ ਸਾਰਾ ਜਿਹੜਾ ਕੰਮ ਹੈ ਉਹ ਘਰ ਦੇ ਵਿੱਚ ਹੀ ਹੁੰਦਾ ਗਾ। ਜਦੋਂ ਮਰਜ਼ੀ ਤੁਸੀਂ ਸੂਟ ਹੈਗੇ ਜਿਹੜੇ ਉਹ ਰੈਡੀ ਕਰਵਾ ਸਕਦੇ ਹੋਗੇ। ਅਗਰ ਕਿਸੇ ਨੂੰ ਜਲਦੀ ਆ ਤਾਂ ਜਲਦੀ ਵੀ ਸੂਟ ਹੈ ਜਿਹੜੇ ਉਹ ਆਪਣੇ ਕੋਲ ਘਰ ਦੇ ਵਿੱਚ ਹੀ ਜਿਹੜੇ ਕਾਰੀਗਰ ਉਹ ਸਾਰੇ ਰੱਖੇ ਹੋਏ ਹੈਗੇ। ਨਾਲ ਨਾਲ ਆਪਣੇ ਸਾਰਾ ਕੰਮ ਹੈ ਜਿਹੜਾ ਉਹ ਚੱਲਦਾ ਰਹਿੰਦਾ ਗਾ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਸੀਗੇ, ਪਲੀਜ਼ ਤੁਸੀਂ ਮੈਸੇਜ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਸੂਟ ਹੈ ਜਿਹੜੇ ਕਿਵੇਂ ਦੇ। ਮਿਲਦੇ ਹਾਂ ਹੋਰ ਨਵੇਂ ਸੂਟ ਦੇ ਨਾਲ। Thank you ਜੀ।